ਲੋ ਜੀ, ਰਾਤ ਦਾ 1 ਵੱਜ ਚੁੱਕਿਆ ਵੀ ਮੋਟਰ ਚਲਾਤੀ ਆਪਾਂ ਨੇ। ਚਾਰਾਂ ਸਾਈਡ ਬਾਈ ਸੁੰਨਮਸਾਨ, ਬੈਟਰੀ ਨਾਲ ਚੱਲਦਾ ਕੰਮ ਵੀ। ਹਵਾ ਬਹੁਤ ਸੋਹਣੀ ਚੱਲ ਰਹੀ ਹੈ, ਮੌਸਮ ਵੀ ਵਧੀਆ। ਉਹ ਚੱਲ ਰਿਹਾ ਬਾਈ ਪਾਣੀ ਆਪਣਾ। ਇਹ ਜਿਹੇ ਬਾਈ ਬੈਟਰੀ ਦਾ ਹੀ ਨਜ਼ਾਰਾ। ਦੇਖਦੇ ਆ ਬਈ ਹੁਣ ਕਿੱਥੇ ਕੁ ਤੱਕ ਪਾਣੀ ਪਹੁੰਚ ਗਿਆ। ਗੇੜਾ ਮਾਰਨ ਦਾ ਇਹੀ ਮਕਸਦ ਆ ਵੀ ਖੇਤ ਉੱਚੇ ਆ, ਵੀ ਨੀਵੀਂ ਸਾਈਡ ਨੂੰ ਪਾਣੀ ਨਾ ਟੁੱਟੇ। ਦੋਨੇ ਮੋਟਰਾਂ ਚੱਲਦੀਆਂ ਬਾਈ, ਉੱਧਰ ਵੀ ਗੇੜਾ, ਇੱਧਰ ਵੀ ਗੇੜਾ। ਕੁਛ ਨਹੀਂ ਬਾਈ, ਆਲੇ ਦੁਆਲੇ ਸੁੰਨਮਸਾਨ, ਜਿੱਧਰ ਨੂੰ ਮਰਜ਼ੀ ਬੈਟਰੀ ਮਾਰ ਲਓ। ਆ ਚੱਲਦਾ ਬਾਈ ਆਪਣਾ ਨੱਕਾ ਉਰੇ। ਖੇਤ ਬਾਈ ਪੋਲੇ ਪੋਲੇ ਹੋਏ ਪਏ ਆ, ਬਾਤ ਤੇ ਮੰਨਿਆ ਚ ਦਿਨ ਚ। ਆ ਚੱਲ ਰਿਹਾ ਬਾਈ ਨੱਕਾ। ਇੰਨਾ ਕੁ ਪਾਣੀ ਹੋ ਗਿਆ। ਲੋ, ਆਪਾਂ ਵੀ ਆਪਣੀ ਕਹੀ ਰੱਖੀ ਹੈ ਬਾਈ। ਪਾਣੀ ਤਾਂ ਦਿਖਦਾ ਜੀ ਐਨ ਆ ਜਾ ਰਿਹਾ ਇੱਥੇ ਇੱਥੇ, ਨਾਲੇ ਉਧਰ ਨੂੰ ਪਹੁੰਚਿਆ। ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ ਵੀਰੋ। ਚੱਲਦੇ ਜੀ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਤੇ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਵੀ ਜੀਰੀ ਦਾ ਕੰਮ ਹੋ ਗਿਆ ਸ਼ੁਰੂ। ਤੇ ਹੁਣ ਆਪਾਂ ਨੇ ਹਲੇ ਪਾਰ ਵਾਲੀ ਮੋਟਰ ਚੱਲਦੀ ਆ, ਪਿੰਡ ਵੀ ਜਾ ਕੇ ਦਿਖਾਵਾਂਗੇ, ਉੱਥੇ ਬੰਦੇ ਲੱਗੇ ਹੋਏ ਆ। 2 ਦਿਨ ਹੋ ਗਏ ਜੀ ਵੀ ਦਿਨ ਰਾਤ ਬਰਾਬਰੋ ਬਰਾਬਰ ਕੰਮ ਚੱਲਦਾ, ਵੀ ਰਾਤ ਨੂੰ ਵੀ ਖੇਤ 'ਚ ਗੇੜਾ ਮਾਰਨਾ ਪੈਂਦਾ ਜੇ ਰਾਤ ਦੀ ਲਾਈਟ ਹੋਵੇ। ਦਿਨ ਦਾ ਚਲੋ ਕੰਮ ਦਿਨ ਦਾ ਜਿਹੜਾ ਉਹ ਦਿਨ ਦਾ ਹੀ ਹੈ, ਰਾਤ ਦਾ ਰਾਤ ਦਾ ਹੀ ਹੈ। ਦਿਨ ਦੇ ਵਿੱਚ ਬੰਦਾ ਦੂਰ ਬੈਠਾ ਵੀ ਕੁਛ ਨਾ ਕੁਛ ਦੇਖੀ ਜਾਂਦਾ ਵੀ ਕਿਤੇ ਪਾਣੀ ਤਾਂ ਨਹੀਂ ਟੁੱਟਦਾ। ਤੇ ਬਾਕੀ ਚੱਲ ਰਿਹਾ ਜੀ ਕੰਮ ਜੀਰੀ ਦਾ, ਬੰਦੇ ਵੀ ਜਿਹੜੇ ਆਪਣੇ ਲਾਉਣ ਆ ਗਏ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਬਾਕੀ ਪਾਰ ਵਾਲੀ ਮੋਟਰ ਪਰ ਇੱਥੇ ਪਾਣੀ ਜਿਹੜਾ ਜੱਗੇ ਨੇ ਲੇਜ਼ਰ ਮਾਰਿਆ ਤਾ ਜੀ, ਫਟਾ ਦੀ ਫਟ ਵਾਹ ਕੇ ਆਪਾਂ ਨੇ ਤਿਆਰੀ ਕਰੀ ਤੀ ਖੇਤ ਦੀ, ਉਹਦੇ ਵਿੱਚ ਪਾਣੀ ਚੱਲ ਰਿਹਾ ਤੇ ਇਹ ਵੀ ਦਿਖਾਉਂਦਾ। ਲਓ ਬਾਈ, ਚੱਲਦਾ ਪਾਣੀ ਪੱਧਰਾ ਆ ਰਿਹਾ ਐਨ, ਮਾੜਾ ਮੋਟਾ ਜਿਹੜਾ ਹੁਣ ਧਲੀਆਂ ਬਾਈ ਲੁਕ ਜਾਣੀਆਂ। ਤੇ ਸਾਹਮਣੇ ਵੀ ਬਾਈ ਜੀਰੀ ਜਾ ਰਹੀ ਆ, ਉਹ ਦੇਖੋ।
ਨਾਲ ਦੀ ਨਾਲ ਕੰਮ ਚੱਲ ਰਿਹਾ ਪੂਰਾ। ਤੇ ਆਹ ਹੈ ਬਾਈ ਲਿਫਾਫੇ ਦੀ ਮੌਜ ਦੇਖੋ, ਖੇਤ 1.5 ਕੁ ਫੁੱਟ ਨੀਵਾਂ ਆਪਣੇ ਖੇਤ ਤੇ, ਕੋਈ ਫਿਕਰ ਫਾਕਾ ਨਹੀਂ ਹੈਗਾ। ਇੱਕ ਗੱਲ ਆ ਬਸ ਵੀ ਲਾਉਣੇ ਨੂੰ ਟਾਈਮ ਲੱਗਦਾ ਥੋੜ੍ਹਾ ਜਿਹਾ, ਉਹ ਤੋਂ ਬਾਅਦ ਤਸੱਲੀ ਬਖਸ਼ ਕੰਮ ਹੈ ਜਿਹੜਾ, ਐਨ ਫੁੱਲ ਬਟਾ ਫੁੱਲ ਬਾਈ। ਆਹ ਦੇਖੋ ਹੁਣ ਇੱਥੇ ਆਪਣਾ ਨਜ਼ਾਰੇ ਨਾਲ ਆਪਣਾ ਖੜ੍ਹੇ ਰਹੋ। ਇੱਕ ਗੱਲ ਹੁਣ ਜਦੋਂ ਪਾਣੀ ਚੱਲ ਰਿਹਾ ਬਸ ਦੇਖਣਾ ਵੀ ਕੋਈ ਖੱਡ ਨਾ ਪਵੇ, ਉਹ ਤੋਂ ਬਾਅਦ ਦੇਖਣ ਦੀ ਕੋਈ ਲੋੜ ਨਹੀਂ ਹੈਗੀ। ਬਾਕੀ ਬਾਈ ਆਲੇ ਦੁਆਲੇ ਵੀ ਹੁਣ ਸਾਰੇ ਕੰਮ ਚੱਲੀ ਜਾਂਦਾ। ਆਹ ਵੀ ਖੇਤ ਵਾਹੁਣ ਨੂੰ ਤਿਆਰ ਆ, ਵਿੱਚੇ ਵਿੱਚ ਉਹ ਟਰੈਕਟਰ ਚੱਲ ਰਿਹਾ ਬਾਈ, ਜਾਣੀ ਕੰਮ ਆ ਜਿਹੜਾ ਪੂਰੇ ਜ਼ੋਰਾਂ ਪਰ ਚੱਲ ਰਿਹਾ। ਟਿੱਡੀਆਂ ਭੁਣਖੀਆਂ ਵੀ ਬਾਈ ਜਿਨ੍ਹਾਂ ਨੇ ਖਾਣਾ ਦਾਣਾ ਸਾਰਾ ਕੁਛ। ਪਾਣੀ ਬਰਾਬਰ ਦੇਖੋ ਐਨ ਖੇਤ ਚ ਆ ਰਿਹਾ, ਐਨ ਬਰਾਬਰ ਬਰਾਬਰ ਬਸ ਐਨ ਚਾਰਾਂ ਸਾਈਡ ਤੇ ਖੇਤ ਪਾਣੀ ਪੀ ਪੀ ਕੇ ਤੋਰ ਰਿਹਾ ਅੱਗੇ ਅੱਗੇ ਐਨ। ਲੋ ਬਾਈ ਪਾਣੀ ਚੱਲ ਰਿਹਾ ਹਲੇ ਪੂਰਾ ਪੂਰਾ ਜਿਹਾ ਹੀ ਹੋਇਆ। ਬਾਪੂ ਵੀ ਬਾਈ ਸਾਡਾ ਗ੍ਰੇਟ ਏ ਆ, ਆਪੇ ਟਰੈਕਟਰ ਚੱਕ ਲਿਆ ਦੇਖ ਲਓ। ਮੈਨੂੰ ਲੱਗਦੀ ਮੇਰੀ ਰੋਟੀ ਵੀ ਆ ਗਈ ਵੀ ਬਸ ਇਹਨੂੰ ਐਂ ਤਾਂ ਵੀ ਉਰੇ ਆ ਵੀ ਨਾਲ ਦੀ ਨਾਲ ਆਪਣਾ ਟਰੈਕਟਰ ਚੱਕ ਲਿਆ ਬਾਈ ਇਹ ਵੀ। ਹਲੇ ਪਾਣੀ ਘੱਟ ਆ, ਘੰਟਾ ਡੇਢ ਘੰਟਾ ਲੱਗ ਜਾਣਾ ਹੋਰ। ਚਲੋ ਖੜਾ ਰਹੂਗਾ ਟਰੈਕਟਰ ਉਰੇ ਆ ਕੇ। ਇਹ ਵੀ ਬਾਈ ਬਨਾਨੇ ਪਾਈ ਫਿਰਦਾ, ਮੌਸਮ ਠੰਡਾ। ਠੀਕ ਹੈ। ਚਲੋ ਲਓ ਬਾਈ ਚੱਲਦਾ ਕੰਮ ਪਿੰਡ ਵਾਲੀ ਮੋਟਰ ਪਰ ਬਾਈ ਆ ਕੇ ਗਾਹਾਂ ਕਰਿਆ ਹੁੰਦਾ। ਰੋਟਾਵੇਟਰ ਦਾ ਬਾਈ ਨਜ਼ਾਰਾ, ਕੱਦੂ ਦੀ ਗਰੇਵੀ ਬਣਾ ਦਿੰਦਾ ਐਨ ਵੀ ਗਾਰੇ ਦੀ ਐਨ ਗੱਲ ਬਣਾਉਂਦਾ ਹੈ। ਨਾਲੇ ਟਰੈਕਟਰ ਵੀ ਆਰਾਮ ਨਾਲ ਚੱਲ ਰਿਹਾ, ਕੰਟਰੋਲਰ ਬੰਨਿਆ ਵਾ ਏ ਤੇ ਕੋਈ ਢਲੀ ਨਹੀਂ, ਦੇਖ ਲਓ ਐਨ ਬਰਾਬਰ ਬਾਈ, ਕੋਈ ਢਲੀ ਨਹੀਂ ਕੋਈ ਕੁਛ ਨਹੀਂ। ਜਿੱਕਣਾ ਖੇਤ ਲੇਜ਼ਰ ਹੋਏ ਵੇ ਇੱਕਣਾ ਹੀ ਰਹਿੰਦੇ ਆ। ਬਾਕੀ ਬਾਈ ਲਾਗ ਪ੍ਰਧਾਨ ਹਰਿਆਈ ਵੀ ਮਾਰਨ ਲੱਗ ਗਏ। ਆਹ ਰਾਜੂ ਬਾਈ ਦੇ, ਉਹ ਵਿੱਕੀ ਬਾਈ ਉਹਨਾਂ ਦੇ ਬਾਈ। ਇੱਧਰ ਆਪਣਾ ਹੋ ਗਿਆ ਬਾਈ, ਤੇ ਬਾਅਦ ਜਸਵੀਰ ਬਾਈ ਦੇ ਪਾਣੀ ਛੱਡ ਹੋ ਗਿਆ, ਉੱਧਰ ਚਲੇ ਜਾਣਾ। ਆ ਲਓ ਐਨ ਨਜ਼ਾਰਾ ਬਾਈ।
ਮੋਟਰ ਪਰ ਰੌਣਕ ਲੱਗੀ ਹੋਈ ਬਾਈ। ਲੋ ਬਾਈ, ਕੱਦੂ ਦਾ ਨਵੇੜ ਛੱਡਿਆ ਉਧਰ ਉਧਰ ਤੇ ਦੁਬਾਰਾ ਤੋਂ ਬਾਈ ਆਪਣਾ ਝੌਂਗਾ ਜਿਹੜਾ ਜਨਰੇਟਰ ਪਰ ਜੁੜ ਗਿਆ ਵੀ ਪਾਣੀ ਘੱਟ ਤਾ ਵਿੱਚ ਪਿਛਲੇ ਧਾਨਾਂ 'ਚ, ਉੱਧਰ ਪਾਣੀ ਪਾਈ ਜਾਊਗਾ ਬਾਈ। ਹਾਂ, ਚੱਲ ਰਹੀ ਹੈ ਮੋਟਰ ਬਾਈ। ਬਾਕੀ ਬੈਠੇ ਆ ਬਾਈ ਸਾਰੇ। ਤੇ ਮੌਸਮ ਆ ਜਿਹੜਾ ਉਹ ਵੀ ਬਾਈ ਗਰਮੀ ਪੂਰੀ ਆ ਵੀ, ਚਾਹੇ ਬੱਦਲਵਾਈ ਹੋਈ ਵੀ ਆ। ਹੁਣ ਇੱਧਰ ਨੂੰ ਦੇਖੋ, ਤੁਹਾਨੂੰ ਦਿਖਣ ਲੱਗ ਜਾਣਾ ਬੱਦਲ ਹੋਇਆ ਵਾ। ਜੇ ਮਹਾਰਾਜ ਕਿਰਪਾ ਕਰ ਦੇਵੇ ਤਾਂ ਨਾਲ ਲਾ ਦਿਓ, ਨਹੀਂ ਐਨੂੰ ਜਨਰੇਟਰ ਚੱਲਣਾ ਬਾਈ ਜਸਵੀਰ ਬਾਈ ਵਾਲਿਆਂ ਨੂੰ ਹੁਣ, ਨਹੀਂ ਫਿਰ ਇਹ ਵੀ। ਪਰ ਇਹ ਹਰੇਕ ਸਾਲ ਹੁੰਦਾ ਹੀ ਹੈ, ਜਦੋਂ ਇਹ ਖੇਤ ਚ ਆਉਂਦੇ ਵੀ ਪੈ ਜਾਂਦਾ ਹੈ ਵੀ। ਇਸ ਵਾਰੀ ਹੁਣ ਪਤਾ ਨਹੀਂ ਕਿਆ ਸਕਦਾ। ਤੇ ਬਾਕੀ ਆਪਣੇ ਬੰਦੇ ਬਾਈ ਇੱਧਰ ਪਨੀਰੀ ਪੱਟਣ ਬਹਿ ਗਏ, ਉਹ ਦੇਖੋ ਨਾਲ ਦੀ ਨਾਲ ਬਾਈ ਕੰਮ ਚੱਲ ਰਿਹਾ। ਸਾਰੇ ਜਾਣੇ ਆਪਣੇ ਆਪਣੇ ਕੰਮ ਲੱਗੇ ਹੋਏ ਆ। ਬਾਕੀ ਮੋਟਰ ਪਰ ਤਾਂ ਤੁਸੀਂ ਦੇਖਦੇ ਹੀ ਹੁੰਦੇ ਆ ਵੀ ਰੌਣਕ ਲੱਗੀ ਰਹਿੰਦੀ ਹੈ। ਠੀਕ ਨੀ? ਚਲੋ ਚੱਲ ਰਿਹਾ ਕੰਮ ਬਾਈ।
ਚੱਲ ਪਿਆ ਬਾਈ ਕੰਮ। ਮੈਂ ਕੱਲ ਦੀ ਵਾਰੀ ਆ ਗਈ ਕੱਦੂ ਦੀ।
ਉੱਪਰ ਤੇ ਵੀ ਛਾਂਗ ਦੇਣੀ, ਸਮਝਿਆ ਨਹੀਂ ਆਇਆ ਇਹਦਾ। ਮੈਂ ਉੱਪਰ ਤੇ ਵੀ ਛਾਂਗ ਦੇਣੀ ਤੀ ਆਹ। ਲੋ ਬਾਈ, ਕੱਲ ਕੰਮ ਸਾਡਾ ਹੁਣ ਜਾਂਦਾ ਸਮਾਪਤੀ ਵੱਲ ਹੁੰਦਾ। ਤੁਹਾਨੂੰ ਪਹਿਲਾਂ ਵੀ ਦਿਖਾਇਆ ਪਿੱਛੇ ਅਖੀਰਲਾ ਖੇਤ। ਹੁਣ ਬਾਕੀ ਉੱਪਰ ਵਾਲਾ ਦੇਖ ਲਓ, ਗੁੜਮ ਗੁੜਮ ਕਰਦਾ, ਮੀਂਹ ਲੱਗ ਗਿਆ ਕਰਨ। ਬਾਕੀ ਪਤਾ ਨਹੀਂ ਬਾਈ। ਚੜ ਮੈਂ ਉੱਪਰ, ਉੱਪਰ ਚੜ ਉੱਪਰ, ਦੇਖਣਾ ਨਹੀਂ ਕੰਮ ਚੱਲਣਾ। ਇੱਕ ਤਾਂ ਕਹੀ ਉਹ ਬਹੁਤ ਤਗੜੀ ਹੈ।
ਕੁੰਡੀ ਹੈ ਕਹੀ, ਉਹ ਕਹੀ ਵਧੀਆ ਬਾਰੇ ਵਾਲੀ।
ਉਹ ਬਾਈ ਨੇ ਸਾਡੇ ਵਾਲੀ ਲੈ ਲਈ, ਆਪਣੇ ਵਾਲੀ ਸਾਨੂੰ ਦੇ ਦਿੱਤੀ।
ਦੂਈ ਲਿਆ ਮੈਂ ਕਹੀ, ਓਏ ਫੜ ਲਿਆ।
ਨਾ ਨਾ, ਕਿਆ ਮਹਿਕ ਅੱਪਰੇ ਚੜ ਲੈ ਪੁੱਤ ਤੂੰ, ਆ ਕਹੀ ਦੇ ਅੱਪਰੇ ਚੜਦਾ ਆ ਜਾ ਬਸ ਇੱਧਰ ਤੇ।
ਬਸ ਥੋੜੀ ਜਿਹੀ ਫਾਂਟ ਏ ਮਹਿਕ, ਬਾਕੀ ਆ ਤੇਰਾ ਨਾਲ ਹੋਇਆ ਨਾਲ ਦਈ ਹੈ।
ਉੱਪਰ ਤੇ ਚੜਦਾ
ਰਾਤੇ ਰਾਤ ਕੱਦੂ ਹੋ ਜਾਣਾ ਇਹ।
ਜੇ ਤਾਂ ਬਾਬੇ ਨੇ ਸੁੱਖ ਰੱਖੀ ਫਿਰ ਤਾਂ ਖਬਣੀ ਘੰਟੇ 'ਚ ਹੀ ਹੋ ਜਾਵੇ।
ਹੂੰ।
ਉੱਪਰ ਵਾਲੇ ਦੀਆਂ ਮਿਹਰਾਂ ਦਾ ਕੋਈ ਪਤਾ ਨਹੀਂ ਹੈਗਾ।
ਨਾ ਨਾ, ਫੇਰ ਨਹੀਂ ਕੱਦੂ ਹੋਣਾ ਹੈਗਾ ਜੇ ਉੱਪਰ ਤੇ ਹੋ ਗਈ ਕਾਰਵਾਈ।
ਬੱਤੇ ਪਾਣੀ ਦਵਾ ਤੇ ਜੇ ਆ ਜਾ, ਵਿਹਲਾ ਹੋ ਗਿਆ, ਆ ਜਾ। ਸਾਨੂੰ ਬਾਈ ਕੁਰਸੀਆਂ 'ਤੇ ਬਹਿ ਕੇ ਦੇਖਦੇ ਬੰਦੇ ਵੇ ਆ ਦੇ।
ਕੰਮ ਲਿਬੜ ਗਿਆ ਬਾਈ ਕੇ ਟਾਈਮ ਕੇ ਲਾ ਲੇ।
ਟਾਈਮ ਨਾਲ ਲਾ ਲੈ।
ਬਾਈ ਕਹਿੰਦਾ ਜੇ ਕੰਮ ਜ਼ਿਆਦਾ ਹੁੰਦਾ ਤਾਂ ਆਦਾ ਲੱਗਦੇ। ਟੋਟਾ ਹੀਗਾ ਹੈ ਟੋਟਾ ਹੀ।
ਤੂੰ ਗੱਲਾਂ ਹੀ ਮਾਰ ਲਾ ਚਾਰ, ਆ ਜਾ।
ਇਹ ਵੀ ਚੱਕਰ ਹੈ।
ਇਹ ਵੀ ਗੱਲ ਮੈਂ ਕਿਹਾ ਇੱਧਰ ਨੂੰ ਵੀ ਦਾੜਾ ਵੀ ਮੜੀ ਜੀ।
ਬਾਈ ਬਹੁਤ ਗੜਬੜ ਜੀ ਉੱਪਰ ਰਹਿ ਗਏ ਤੇ।
ਪਰ ਇੱਕ ਗੱਲ ਆ, ਧਾਨ ਲੱਗੇ ਵੇ ਹਰੇ ਹੀ ਰਹਿਣੇ ਆ।
ਤਾਂ ਲੱਗੇ ਪਏ ਰਹਿਣ ਦੇ ਹਰੇ, ਜੇ ਮੀਂਹ ਪੈ ਗਿਆ ਤੋੜ ਵੀ ਦੇਣੇ ਫੇਰ ਮੇਰਾ ਚੰਗੇ ਹੋ ਰਹੇ ਹੋਏ ਨੇ, ਜੜ੍ਹਾਂ ਹਿੱਲ ਜਾਂਦੀਆਂ।
ਹੈਂ, ਉਹ ਨਹੀਂ ਹਿਲਦਾ
10 ਦਿਨ ਹੋ ਗਏ ਹੁਣ ਸਭ ਹਰੇ ਹੀ ਹੈ, ਕਿਹੜੀ ਧੁੱਪ ਪਈ ਹੈ।
ਜਿਹੜੇ ਆਪਣੇ ਲੱਗੇ ਆ।
ਆਪਣੇ ਕੇ ਸਭ ਦੀ ਹਰੇ 'ਚ ਲੱਗੇ ਹੁਣ, ਜਿਹੜੇ ਪਿੱਛੇ 'ਚ ਲੱਗੇ ਆ। ਧੁੱਪ ਪਈ ਹੋਣੀ ਕਿਸੇ ਦੇ। ਚੱਲ
ਲੰਘ ਗਿਆ।
ਲੰਘ ਗਿਆ ਬੱਦਲ,
ਬੱਦਲ ਕਿੱਥੇ ਚਲ ਜਾਊਗਾ?
ਗੜਗੜ ਤਾਂ ਹੋ ਰਹੀ ਮੈਂ ਕਿ ਬੱਦਲ।
ਬੱਦਲ ਤਾਂ ਹੁਣ ਘੇਰ ਲਿਆ। ਮੈਂ ਕਿਹਾ ਉੱਥੇ ਤੱਕ ਚੜਨਾ ਪੁੱਤ ਆਪਾਂ ਨੇ ਇਹ ਬੈਠ।
ਬਾਕੀ ਬਾਈ ਬਿਜਲੀ ਵਾਲੇ ਵੀ ਹੁਣ ਲਾਈਟ ਛੱਡਤੀ
ਬਾ ਹੁਣ ਜਾਣੀ ਵੀ ਨਹੀਂ ਲਾਈਟ ਹੁਣ ਛੱਡਿਓ ਦਿੱਤੀ।
ਹੁਣ। ਹਾਂ
ਚਲੋ ਬਾਈ, ਕਣੀਆਂ ਵੀ ਪੈਣੀਆਂ ਜ਼ਰੂਰੀ ਆ।
ਅੰਬ ਪੱਕਣੇ ਹੁਣ
ਆਹ ਅੰਬੀਆਂ ਬਾਈ ਜਿਹੜੀਆਂ ਇਹ ਮੀਂਹ ਪਏ ਦੀ ਪੱਕਣੀਆਂ, ਦੇਖੋ ਕਿੱਕਣਾ ਅੰਬ ਬਾਈ ਫਲੇ ਪਏ ਆ।
ਰੋਜ਼ ਗਰੇ, ਰੋਜ਼ ਦੋ ਚਾਰ ਗਰੇ ਕਰਨੇ ਆ ਫਿਰ।
ਜਿਹੜੀਆਂ ਇਹ ਆਪਣਾ ਸਾਰੇ ਫਲ ਆ ਬਾਈ, ਜਾਮਣਾ, ਅਮਰੂਦ, ਅੰਬ ਇਹ ਸਾਰੇ ਬਾਈ।
ਹਾਂ
ਆ ਦੇਖ ਲਓ ਕੱਕਣਾ ਲੈ ਗੁੱਛਿਆਂ ਦੇ ਗੁੱਛੇ ਲੱਗੇ ਪਏ ਆ ਬਾਈ। ਇਹ ਤਾਂ ਹੀ ਪੱਕਣੇ ਆ ਵੀ ਜੇ ਮੀਂਹ ਪਊਗਾ। ਉਹ ਬਾਈ ਬਾਪੂ ਫਿਰਦਾ, ਉਹ ਦੇਖੋ ਰੇਂਜ ਰੋਵਰ ਲਈ। ਇਹ ਲੰਘ ਗਿਆ ਬਾਈ ਘਰ ਨੂੰ, ਪ੍ਰਸ਼ਾਦੇ ਦਾ ਟਾਈਮ ਹੋ ਗਿਆ ਬਾਈ ਇਹਦਾ। ਲੱਗ ਗਿਆ ਮੀਂਹ ਪੈਣ ਬਾਈ, ਆ ਦੇਖੋ ਨਿਕਲਣ ਲੱਗ ਗਿਆ ਉਹਨਾਂ ਦਾ। ਚਲੋ ਅਸੀਂ ਲਾ ਦਈਏ ਬਾਈ, ਇੰਨੀ ਕੁ ਪੱਟ ਰਹਿ ਗਈ ਸਾਡੀ। ਵਿੱਕੀ ਬਾਈ ਆਪਣਾ ਲੱਗਿਆ ਉੱਧਰ। ਚੱਲ ਬਾਈ।
ਲੱਗਿਆ ਗੈਲ ਮਦਦ ਕਰਾਉਣ, ਮਦਦ ਕਰਾਉਣ ਲੱਗਿਆ।
ਉਹਨਾਂ ਦੀ ਬਾਈ ਆਪਾਂ ਪਨੀਰੀ ਧਵਾਤੀ। ਮੈਂ ਕਿਹਾ ਕੰਮ ਵੀ ਓਕੇ।
ਹਾਂਜੀ।
ਬਸ ਹੁਣ ਇੰਨੇ ਚ ਮੈਂ ਕਿ ਮੀਂਹ ਪੈਣ ਕਰਕੇ ਫਰਕ ਪੈ ਗਿਆ ਦੇਖੀ।
ਗਿੱਲਾ ਹੋ ਗਿਆ ਖੇਤ।
ਪਨੀਰੀ ਦੇਖ ਲੈ ਇੰਨੀ ਨਰਮ ਹੈ, ਉੱਪਰ ਤੇ ਹੱਥ 'ਚ ਟੁੱਟਣ ਨੂੰ ਕਰਦੀ ਹੈ।
ਹੈ।
ਧੁੱਪ ਹਾਂ
ਮੀਂਹ ਘੱਟ ਟਾਈਮ ਨਹੀਂ।
ਮੀਂਹ ਵਾਲੇ ਦੇਖ ਖੇਤ ਗਿੱਲਾ ਕਰਤਾ।
ਹਾਂਜੀ।
ਇੱਕ ਘੰਟੇ ਦੇ ਪਾਣੀ ਨੇ ਦੇਖੀ ਉਹਦੇ ਕੱਦੂ ਕਰਾ ਦੇਣਾ।
ਇੱਕ ਘੰਟੇ ਤੇ ਬਣਨੇ।
ਹਾਂ, ਇੰਨਾ ਫਰਕ ਪੈ ਜਾਂਦਾ ਖੇਤ ਨੂੰ। ਪੰਜ ਗੇੜੇ ਲਵਾਤੇ ਬਈ ਬੰਦੇ ਨਾਲ, ਇੰਨੇ ਚ ਫਰਕ ਪੈ ਗਿਆ ਉਹਨੂੰ। ਇੱਕ ਗੇੜਾ ਰਹਿ ਗਿਆ ਉਹਦਾ।